ਚੂਹੇ ਤੇ ਮੇਰੀ ਗੱਡੀ 'ਚ ਇਦਾਂ ਰਹਿੰਦੇ ਆ ਕਿ ਜਿੱਦਾਂ ਇਹਨਾਂ ਦਾ ਨਾ ਗੱਡੀ 'ਚ ਅੱਧ ਹੁੰਦਾ। ਇੱਧਰ ਦੇਖੋ। ਹਾਂਜੀ ਵੀ ਮਿੱਤਰੋ, ਗੱਡੀ ਭਾਵੇਂ ਆਪਣੇ ਕੋਲ ਜਿੰਨੀ ਮਰਜ਼ੀ ਮਹਿੰਗੀ ਹੋਵੇ, ਪਰ ਜੇ ਉਹਦੇ ਵਿੱਚ ਫਰੈਗਨੈਂਸ ਨਹੀਂ ਨਾ ਚੰਗੀ, ਤੇ ਮਹਿੰਗੀ ਗੱਡੀ ਦੇ ਵਿੱਚ ਵੀ ਬੈਠ ਕੇ ਬੰਦੇ ਦਾ ਮਨ ਸੰਤੁਸ਼ਟ ਨਹੀਂ ਹੁੰਦਾ। ਅੱਜ ਜਿਹੜੀ ਮਾੜੀ ਫਰੈਗਨੈਂਸ ਗੱਡੀਆਂ ਦੇ ਵਿੱਚ ਹੁੰਦੀ ਆ, ਉਹ ਕਿਤੇ ਨਾ ਕਿਤੇ ਕਲੀਨਿੰਗ ਨੂੰ ਲੈ ਕੇ ਹੁੰਦੀ ਆ ਕਿ ਗੱਡੀ ਦੀ ਸਾਫ਼ ਸਫਾਈ। ਸੋ ਸਾਫ਼ ਸਫਾਈ ਆਪਾਂ ਤੇ ਕਰਦੇ ਹੀ ਰਹਿੰਦੇ ਆ, ਪਰ ਕਿਤੇ ਨਾ ਕਿਤੇ ਜਿਹੜਾ ਵਾ ਪੈਰਾਂ ਦੇ ਨਾਲ ਮਿੱਟੀ ਘੱਟਾ ਜਾ ਕੇ ਤੇ ਹੋਰ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਵੀ ਕਿਤੇ ਨਾ ਕਿਤੇ ਗੱਡੀ ਦੇ ਵਿੱਚ ਡਿੱਗ ਪੈਂਦੀਆਂ ਨੇ। ਉਹਨਾਂ ਦੇ ਕਾਰਨ ਹੌਲੀ ਹੌਲੀ ਗੱਡੀ ਦੀ ਜਿਹੜੀ ਫਰੈਗਨੈਂਸ ਚੇਂਜ ਹੁੰਦੀ ਰਹਿੰਦੀ ਆ। ਤੇ ਇੱਕ ਥੋੜ੍ਹਾ ਜਿਹਾ ਹੋਰ ਇਸ਼ੂ ਆ ਜਾਂਦਾ ਕਈ ਗੱਡੀਆਂ 'ਚ, ਜਿਵੇਂ ਮੇਰੇ ਕੋਲ ਇੱਕ ਗੁਜ਼ਾਰੇ ਜਿਹੇ ਵਾਲੀ ਗੱਡੀ ਆ, ਇਹਦੇ ਵਿੱਚ ਇਹ ਥੋੜ੍ਹਾ ਜਿਹਾ ਪੁਰਾਣੀ ਹੋਣ ਦੇ ਕਰਕੇ ਚੂਹੇ ਦੀ ਥੋੜ੍ਹੀ ਜਿਹੀ ਦਿੱਕਤ ਹੈ ਕਿ ਚੂਹਾ ਬੜਾ ਇਹਦੇ ਵਿੱਚ ਕਿਸੇ ਵੇਲੇ ਵੜ ਜਾਂਦਾ। ਤੇ ਹੁਣ ਕਈ ਵਾਰ ਟਾਈਮ ਹੀ ਇੰਨਾ ਕੁ ਹੁੰਦਾ ਕਿ ਆਪਣੇ ਕੋਲ ਸ਼ਹਿਰ ਤੋਂ ਜਿਹੜੀ ਵੈਕਮ ਵਗੈਰਾ ਕਰਾਉਣੀ ਔਖੀ ਹੋ ਜਾਂਦੀ ਹੈ। ਸੋ ਇਸ ਚੀਜ਼ ਤੋਂ ਮੈਂ ਕਾਫੀ ਸਮੇਂ ਤੋਂ ਪਰੇਸ਼ਾਨ ਸੀਗਾ ਕਿ ਗੱਡੀ ਦੀ ਸਾਫ਼ ਸਫਾਈ ਜਿਹੜੀ ਆ, ਉਹ ਕਮ ਸੇ ਕਮ ਵੀਕਲੀ ਬੰਦਾ ਘਰੇ ਹੀ ਕਰ ਲੇ। ਸੋ ਅੱਜ ਮੈਂ ਇੱਕ ਬੜੀ ਵਧੀਆ ਜਿਹੀ ਚੀਜ਼ ਕੱਲ੍ਹ ਪਰਚੇਜ਼ ਕੀਤੀ ਆ, ਤੁਹਾਡੇ ਨਾਲ ਇਹਦਾ ਮੈਂ ਐਕਸਪੀਰੀਅੰਸ ਸ਼ੇਅਰ ਕਰੂੰਗਾ, ਉਹ ਵੀ ਲਾਈਵ। ਤੇ ਆਪਾਂ ਦੇਖਾਂਗੇ ਗੱਡੀ ਨੂੰ ਕਲੀਨ ਕਰਨ ਦੇ ਵਿੱਚ ਇਹ ਆਪਣੇ ਨਾਲ ਕਿਵੇਂ ਸੌਖੀ ਆਸਾਨ ਆ ਤੇ ਕਿੰਨੇ ਵਾਟ ਦੀ ਕਿੰਨੀ ਬਿਜਲੀ ਖਾਂਦੀ ਆ। ਆਹ ਦੇਖੋ, ਪਤਾ ਨਹੀਂ ਕਿੱਧਰ ਦੀ ਵੜ ਕੇ ਤੇ ਕਿੰਨਾ ਨੁਕਸਾਨ ਕੀਤਾ ਹੋਇਆ। ਦੇਖੋ ਕਿੱਡੇ ਵਧੀਆ ਤਰੀਕੇ ਦੇ ਨਾਲ ਇਹਨੇ ਆਹ ਕਲੀਨ ਕਰ ਦਿੱਤਾ, ਠੀਕ ਆ। ਤੇ ਜਿਹੜੀ ਮਸ਼ੀਨ ਆ ਬੜੀ ਕਾਰਗਰ ਆ। ਜਦੋਂ ਇਹਦੇ ਵਿੱਚੋਂ ਆਪਾਂ ਡਸਟ ਕੱਢਣੀ ਆ ਤੇ ਆਹ ਇੱਕ ਇੱਥੇ ਬਟਨ ਲੱਗਾ ਵਾ, ਇਹ ਬਟਨ ਨੂੰ ਪ੍ਰੈਸ ਕਰਦਿਆਂ ਸਾਰ ਹੀ ਜਿਹੜਾ ਆਹ ਖੋਖਾ ਇਹ ਲਹਿ ਜਾਣਾ, ਅੱਗਿਓਂ ਢੱਕਣ ਲਹਿ ਜਾਣਾ ਵਾ, ਆਹ ਚੀਜ਼ ਵੱਖ ਹੋ ਜਾਣੀ ਤੇ ਇਹਦੇ ਵਿੱਚ ਸਾਰਾ ਕਚਰਾ ਜਿਹੜਾ ਵਾ ਇਹ ਆ ਗਿਆ ਵਾ। ਹੁਣ ਜਦੋਂ ਆਪਾਂ ਇਹਨੂੰ ਖਾਲੀ ਕਰਾਂਗੇ ਤੇ ਫਿਰ ਆਪਾਂ ਵੈਕਮ ਕਰ ਸਕਦੇ ਹਾਂ। ਫਿਰ ਇਹ ਡੱਬਾ ਜਿਹੜਾ ਵਾ ਖੋਖਾ ਇਸੇ ਕਰਕੇ ਲਾਇਆ ਵਾ, ਇਹਦੇ ਵਿੱਚ ਇੱਕ ਜਾਲੀ ਲੱਗੀ ਆ। ਇਹ ਜਿਹੜੀ ਜਾਲੀ ਆ, ਜਾਲੀ ਜਿਹੜੀ ਆ ਮਸ਼ੀਨ ਤੱਕ ਘੱਟਾ ਮਿੱਟੀ ਡਸਟ ਜਾਣ ਨਹੀਂ ਦਿੰਦੀ। ਸੋ ਇਹ ਜਾਲੀ ਆ, ਇਹ ਜਾਲੀ ਨੂੰ ਉੱਪਰੋਂ ਲਾਹ ਕੇ ਜਿਹੜੀ ਵਿੱਚ ਇਹਦੇ ਡਸਟ ਹੈਗੀ ਆ ਉਹ ਆਪਾਂ ਸਾਰੀ ਬਾਹਰ ਸੁੱਟ ਦਾਂਗੇ। ਸੋ ਦੇਖਿਆ ਜਾਵੇ ਤਾਂ ਮਸ਼ੀਨ ਤਾਂ ਬਿਲਕੁਲ ਨਿੱਕੀ ਜਿਹੀ ਆ, ਨਿੱਕੀ ਜਿਹੀ ਮਸ਼ੀਨ ਆ। ਇਸ ਤਰ੍ਹਾਂ ਇਹਦੇ ਗਾੜੀ ਇਹ ਢੱਕਣ ਲੱਗ ਜਾਂਦਾ ਵਾ ਤੇ ਆਹ ਜਿੰਨਾ ਵੀ ਘੱਟਾ ਵਗੈਰਾ ਇਹਦੇ ਵਿੱਚ ਆ ਜਾਂਦਾ ਵਾ। ਸੋ ਆਪਾਂ ਹੁਣ ਇਹਦੇ ਵਿੱਚ ਸੁੱਟ ਕੇ ਤੇ ਫਿਰ ਆਪਾਂ ਇਹਨੂੰ ਕਰਾਂਗੇ ਕਲੀਨ।
ਸੋ ਆਹ ਇਹ ਛੋਟੀ ਜਿਹੀ ਚੀਜ਼ ਆ, ਆਹ ਜਿਹੜੀ, ਸੋ ਇਹ ਜਿਹੜੀ ਸ਼ੈ ਆ, ਇਹ ਸਿਰਫ ਤੇ ਸਿਰਫ ਇੱਕ 800 ਵਾਟ ਦੀ ਆ। ਉਹ ਜਿੱਦਾਂ ਇੱਕ ਆਹ ਜਿਹੜੀ ਪਾਈਪ ਮਿਲੀ ਆ ਕਿ ਇਹਨੂੰ ਇੱਥੋਂ ਅੱਗਿਓਂ ਅਟੈਚ ਕਰ ਦਾਂਗੇ ਆਪਾਂ, ਇੱਥੋਂ ਅੱਗਿਓਂ ਅਟੈਚ ਕਰਕੇ ਤੇ ਇਹਦੇ ਰਾਹੀਂ ਜਿਹੜਾ ਡਸਟ ਆਪਾਂ ਅੰਦਰ ਖਿੱਚ ਸਕਦੇ ਹਾਂ। ਹੁਣ ਡਸਟ ਇਹਦੇ ਵਿੱਚ ਸਟੋਰ ਕਿੱਥੇ ਹੁੰਦੀ, ਉਹ ਵੀ ਮੈਂ ਤੁਹਾਨੂੰ ਦਿਖਾ ਦੂੰਗਾ। ਸੋ ਇਹਦੇ ਨਾਲ ਹੋਰ ਵੀ ਅਸੈਸਰੀ ਮਿਲੀ ਆ, ਜਿਸ ਤਰ੍ਹਾਂ ਕਿ ਜ਼ਿਆਦਾ ਬਰੀਕੀ ਵਾਲੀ ਜਗ੍ਹਾ ਤੋਂ ਮੰਨ ਲਓ ਕਿ ਕੱਢਣਾ ਹੋਵੇ ਆਪਾਂ ਸਾਰਾ ਕੁਛ, ਡਸਟ ਕੱਢਣੀ ਹੋਵੇ ਜ਼ਿਆਦਾ ਬਰੀਕੀ ਵਾਲੀ ਜਗ੍ਹਾ ਤੋਂ, ਫਿਰ ਉਹ ਆਹ ਮਿਲਿਆ। ਇਹਦੇ ਅੱਗੇ ਇੱਕ ਬੁਰਸ਼ ਲੱਗਾ, ਬੁਰਸ਼ ਲੱਗਾ ਵਾ, ਇਹ ਬੁਰਸ਼ ਜਿਹੜਾ ਵਾ ਰੋਟੇਟ ਹੋ ਜਾਂਦਾ। ਸੋ ਇਸ ਤਰ੍ਹਾਂ ਆਹ ਦੇਖੋ, ਇਹ ਬੁਰਸ਼ ਰੋਟੇਟ ਹੋ ਜਾਂਦਾ ਵਾ, ਇਹ ਆ ਪਾਈਪ ਦੇ ਅੱਗੇ ਲੱਗ ਜਾਂਦਾ ਵਾ, ਪਾਈਪ ਦੇ ਅੱਗੇ ਪਾਈਪ ਇੱਥੇ ਲੱਗ ਜਾਂਦੀ ਆ, ਠੀਕ ਹੈ ਜੀ। ਤੇ ਇਹ ਆਪਾਂ ਹੁਣ ਚਲਾਵਾਂਗੇ, ਚਾਲੂ ਕਰਾਂਗੇ ਇਹਨੂੰ ਇੱਕ ਵਾਰ। ਜਿਹੜੀ ਇਹਦੇ ਨਾਲ ਜਿਹੜੀ ਵਾਇਰ ਦਿੱਤੀ ਆ ਨਾ ਲੀਡ, ਉਹ ਕਾਫੀ ਲੰਬੀ ਦਿੱਤੀ ਆ ਕਿ ਚਾਰ ਚੁਫੇਰੇ ਗੱਡੀ ਦੇ ਘੁੰਮ ਸਕਦੀ ਆ। ਇਹ ਜਿਹੜੀ ਲੀਡ ਹੈ ਵਾਇਰ, ਉਹ ਕਾਫੀ ਵੱਡੀ ਦਿੱਤੀ ਆ, ਵੇਖੋ, ਹੈਂ। ਤੇ ਚਲੋ ਆਪਾਂ ਚਲਾ ਕੇ ਵੇਖਦੇ ਹਾਂ ਇਹਨੂੰ ਇੱਕ ਵਾਰ। ਤਾਂ ਬਸ ਚਲੋ ਮਿੱਟੀ ਘੱਟੇ ਤੋਂ ਤਾਂ ਜ਼ਿਆਦਾ ਨਹੀਂ, ਖੈਰ ਸੁੱਖ ਆ, ਪਰ ਆਹ ਚੂਹਾ ਬੜੀ ਕੁੜੀ ਮੰਗਦਾ। ਇਹਨੇ ਜਿਹੜੀਆਂ ਵਾਇਰਾਂ ਵੂਰਾਂ ਵਾ, ਉਹ ਛੱਡਣੀਆਂ ਨਹੀਂ। ਤਰ੍ਹਾਂ ਹੁਣ ਕਈ ਵਾਰ ਬਰੀਕੀ ਜਗ੍ਹਾ ਤੇ ਆਪਣਾ ਹੱਥ ਨਹੀਂ ਵੱਜਦਾ, ਦੇਖੋ ਆਹ ਚੀਜ਼ਾਂ, ਟਾਕੀ ਵੀ ਨਹੀਂ ਵੱਜਦੀ ਆਪਣੇ ਕੋਲ, ਤੇ ਉਹੋ ਜਿਹੀਆਂ ਚੀਜ਼ਾਂ ਤੇ ਇਹ ਜਿਹੜੀ ਮਸ਼ੀਨ ਆ, ਇਹ ਆਪਣੇ ਕਾਫੀ ਕੰਮ ਆ ਸਕਦੀ ਆ। ਇਹਦਾ 1400 ਰੁਪਏ ਦੀ ਮੈਂ ਲਿਆਂਦੀ ਸੀ, ਕਹਿੰਦੇ 1500 ਸੀਗਾ। ਸੋ 1400 ਰੁਪਏ ਦੀ ਮੈਂ ਲੈ ਕੇ ਆਇਆ ਸੀ ਇਹਨੂੰ, ਤੇ ਮੈਨੂੰ ਆਹ ਯੂਜ਼ ਕੀਤੀ ਆ, ਹੁਣ ਵਧੀਆ ਲੱਗਾ ਵਾ ਕਿ ਯਾਰ 1400 ਰੁਪਈਆ, ਗਰੰਟੀ ਇਹਦੀ ਸਾਲ ਦੀ। ਤੇ ਵੈਸੇ ਕਹਿੰਦੇ ਆ ਕਿ ਇਹਨੂੰ ਹੁੰਦਾ ਕੁਛ ਨਹੀਂ ਗਾ। ਤੇ ਬਾਕੀ ਮੈਂ ਜਦੋਂ ਪਰਚੇਜ਼ ਕੀਤੀ ਸੀ, ਚੈੱਕ ਚੁੱਕ ਇੱਕ ਵਾਰ ਕਰ ਲਈ ਸੀ ਆਪੇ ਉੱਥੇ ਹੀ। ਬਾਕੀ ਤੁਸੀਂ ਵੀ ਜੇ ਇਹਨੂੰ ਪਰਚੇਜ਼ ਕਰਨਾ ਹੋਵੇ ਤੇ ਆਹ ਜਿਹੜੀ ਚੀਜ਼ ਆ, ਇਹ ਮੇਰੇ ਹਿਸਾਬ ਨਾਲ ਤੇ ਬਹੁਤ ਵਧੀਆ ਆ। ਤੇ ਹੋਰ ਵੀ ਇਹ ਨਹੀਂ ਕਿ ਗੱਡੀ ਸਾਫ਼ ਕਰ ਸਕਦੇ ਆ, ਹੋਰ ਵੀ ਕਿਤੇ ਬਰੀਕੀ ਜਗ੍ਹਾ ਤੇ ਘੱਟਾ ਘੁੱਟਾ ਪਿਆ ਹੋਵੇ ਤੇ ਆਪਾਂ ਨੂੰ ਕੰਪਿਊਟਰ, ਲੈਪਟਾਪ ਜਾਂ ਹੋਰ ਕੋਈ ਚੀਜ਼ ਵੀ, ਆਪਾਂ ਆਪਣਾ ਸਮਾਨ ਕੋਈ ਵੀ ਇਹਦੇ ਨਾਲ ਕਲੀਨ ਕਰ ਸਕਦੇ ਹਾਂ, ਸਾਫ਼ ਕਰ ਸਕਦੇ ਹਾਂ ਕੋਈ ਵੀ ਚੀਜ਼, ਤੇ ਵਧੀਆ ਚੀਜ਼ ਆ। ਸੋ ਗੱਡੀ ਆਪਾਂ ਸਾਫ਼ ਕਰ ਲਈ ਆ, ਦੇਖੋ ਗੱਡੀ ਕਲੀਨ ਕਰ ਦਿੱਤੀ ਇਹਨੇ ਆਪਣੀ, ਦੇਖੋ ਸਾਫ਼ ਕਰਤੀ ਪੂਰੀ। ਸੋ ਇਹ ਚੀਜ਼ਾਂ ਮੈਂ ਪਹਿਲਾਂ ਪੈਸੇ ਦੇ ਕੇ ਕਰਵਾਉਣਾ ਸੀਗਾ ਵੈਕਿਊਮ ਵਗੈਰਾ, ਤੇ ਟਾਈਮ ਕੱਢਣਾ, ਵੇਟ ਕਰਨੀ। ਸੋ ਇਹ ਚੀਜ਼ਾਂ ਹੁਣ ਆਪਣੇ ਘਰ ਹੀ ਆਪਾਂ ਲੈ ਆਂਦੀਆਂ। 1400 ਰੁਪਈਆ ਤੇ ਵੱਡੀ ਕੋਈ ਗੱਲ ਨਹੀਂ ਗੀ।
ਤੇ ਪਰ ਇਹ ਆ ਕਿ ਚਲੋ ਫੈਸਿਲਿਟੀ ਘਰੇ ਆ ਗਈ ਆਪਣੀ। ਸੋ ਬਹੁਤ ਵਧੀਆ ਚੀਜ਼ ਆ ਮਸ਼ੀਨ, ਇਹ ਮਾੜੀ ਨਹੀਂ ਗੀ। ਤੇ ਪਰਚੇਜ਼ ਕਰ ਲਿਓ, ਸ਼ਾਇਦ ਹੋ ਸਕਦਾ ਔਨਲਾਈਨ ਵੀ ਇਹ ਆਉਂਦੀ ਹੋਵੇ, ਪਰ ਮੈਂ ਤੇ ਇਹਨੂੰ ਦੁਕਾਨ ਤੋਂ ਲੈ ਕੇ ਆਇਆ ਤਰਨ ਤਾਰਨ ਤੋਂ। ਤੇ ਸੋ ਮੈਂ ਤੁਹਾਡੇ ਨਾਲ ਇਹ ਜਾਣਕਾਰੀ ਸ਼ੇਅਰ ਕੀਤੀ ਆ, ਚੰਗੀ ਲੱਗੀ ਤੇ ਇਹਨੂੰ ਲਾਈਕ ਕਰ ਦਿਓ ਜੀ। ਧੰਨਵਾਦ।